ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਸਾਰੇ ਆਪਣੇ YouTube ਪਰਿਵਾਰ ਜਿੰਨਾ ਵੀ ਹੈ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਲਓ ਜੀ, ਕਰਦੇ ਹਾਂ ਅੱਜ ਨਵੇਂ ਦਿਨ ਦੀ ਸ਼ੁਰੂਆਤ ਸਫ਼ਰ ਦੇ ਨਾਲ। ਤੇ ਹੁਣ ਆਪਾਂ ਜਿੱਦਾਂ ਰੁਕੇ ਸੀਗੇ ਇੱਥੇ ਹਮੀਰਪੁਰ ਸ਼ਹਿਰ ਦੇ ਵਿੱਚ, ਤੇ ਇੱਥੋਂ ਹੁਣ ਬੱਸ ਫੜ ਕੇ ਜਾਵਾਂਗੇ ਜਿੱਥੇ ਆਪਾਂ ਦੁਕਾਨ 'ਤੇ ਘੋੜਾ ਠੀਕ ਹੋਣਾ ਦਿੱਤਾ ਆ, ਤੇ ਜਦੋਂ ਕੰਮ ਕਰਾਉਣ ਲਈ ਦਿੱਤਾ ਜਿੱਥੇ ਦੁਕਾਨ 'ਤੇ, ਤੇ ਉੱਥੇ ਉਹਨਾਂ ਨੂੰ ਫੋਨ ਕੀਤਾ ਸੀਗਾ, ਤੇ ਉਹ ਬਾਈ ਇੱਕ ਤਾਂ ਆ ਗਿਆ ਆ, ਦੁਕਾਨ ਖੁੱਲ੍ਹ ਗਈ ਆ। ਤੇ ਉਹ ਕਹਿੰਦਾ ਬਾਈ ਜਿਹਨੇ ਕੰਮ ਕਰਨਾ ਉਹ ਹਾਲੇ ਆਏ ਨਹੀਂ ਭਾਜੀ, ਉਹਨਾਂ ਨੇ ਥੋੜ੍ਹਾ ਜਿਹਾ ਲੇਟ ਆਉਣਾ ਆ। ਤੇ ਮੈਂ ਕਿਹਾ ਚਲੋ ਆਪਾਂ ਬਈ ਮੈਂ ਭਾਜੀ ਪਹੁੰਚਦਾ ਇੱਥੇ ਹੈ ਨਾ, ਤੇ ਕਹਿੰਦਾ ਤੁਸੀਂ ਆ ਜਾਓ। ਤੇ ਜਾ ਕੇ ਦੇਖਦੇ ਹਾਂ, ਮਾਲਕ ਮਿਹਰ ਕਰੇ ਵੀ ਕੰਮ ਐਨ ਵਧੀਆ ਤਰੀਕੇ ਨਾਲ ਕਰ ਦੇਣ। ਵੈਸੇ ਦੁਕਾਨ ਤਾਂ ਛੋਟੀ ਜਿਹੀ ਆ, ਥੋੜ੍ਹਾ ਜਿਹਾ ਦਿਲ ਜਿਹਾ ਡਰਦਾ ਵੀ ਆ ਵੀ ਕਿਤੇ ਕੋਈ ਵੱਡਾ ਫਾਲਟ ਨਾ ਪਾ ਦੇਣ, ਕਿਉਂਕਿ ਜਿਹੜੀਆਂ ਇਹਦੇ ਆਪਣੇ ਕੀ ਉਹਨੂੰ ਕਹਿੰਦੇ ਹੁੰਦੇ ਆ ਹਾਈਡਰੋਲਿਕ ਬ੍ਰੇਕਾਂ ਹੁੰਦੀਆਂ, ਇਹ ਕਾਰੀਗਰ ਬੰਦਾ ਬਹੁਤ ਚਾਹੀਦਾ ਇਹਨਾਂ ਨੂੰ ਠੀਕ ਕਰਨ ਨੂੰ। ਬਾਕੀ ਦੇਖਦੇ ਹਾਂ ਕਿੱਦਾਂ ਦਾ ਕੰਮ ਕਰਦੇ ਆ, ਤੇ ਹੌਲੀ ਹੌਲੀ ਪਹੁੰਚਦੇ ਆ ਦੁਕਾਨ 'ਤੇ, ਤੇ ਦੁਕਾਨ 'ਤੇ ਜਾ ਕੇ ਫਿਰ ਤੁਹਾਡੇ ਨਾਲ ਗੱਲ ਕਰਦੇ ਆ। ਮਾੜਾ ਜਿਹਾ ਝਾਕਾ ਤੁਹਾਨੂੰ ਹਮੀਰਪੁਰ ਦੇ ਬੱਸ ਸਟੈਂਡ ਦਾ ਵੀ ਦਿਖਾ ਦੇਵਾਂਗੇ, ਕਿਉਂਕਿ ਇੱਥੋਂ ਬੱਸੇ ਜਾਣਾ ਪੈਣਾ, ਉੱਧਰ ਕੰਮ ਮਹਿੰਗਾ ਬਹੁਤ ਸੀਗਾ ਜਿੱਧਰ ਆਪਾਂ ਘੋੜਾ ਠੀਕ ਹੋਣਾ ਦਿੱਤਾ ਆ। ਅਨੂ ਚੌਂਕ ਆ ਕੋਈ, ਅਨੂ ਚੌਂਕ ਅੱਲਾ, ਉੱਥੇ ਉਹ ਹੋਟਲ ਇੱਕ ਹੀ ਸੀਗਾ, ਉਹ ਹਾਈ ਫਾਈ ਸੀਗਾ, ਆਪਣੇ ਫਾਈਵ ਸਟਾਰ ਵਾਂਗੂ ਰੱਖ ਲਓ, ਫਾਈਵ ਸਟਾਰ ਤਾਂ ਨਹੀਂ ਤੇ ਪਰ ਮਹਿੰਗਾ ਸੀਗਾ ਕਾਫੀ, ਪੱਚੀ ਸੌ ਨੂੰ ਕਮਰਾ ਕਹਿੰਦੇ ਸੀਗੇ। ਤੇ ਇਸ ਕਰਕੇ ਫਿਰ ਉੱਥੋਂ ਆਪਾਂ ਪੁੱਛਿਆ ਤੇ ਇੱਧਰ ਸ਼ਹਿਰ ਦੇ ਵਿੱਚ ਆ ਗਏ ਸੀਗੇ ਆਪਾਂ। ਤੇ ਆ ਜਾਓ, ਚੱਲਦੇ ਹਾਂ ਜੀ ਦੁਕਾਨ ਵੱਲ ਨੂੰ ਤੇ ਜਾ ਕੇ ਦੇਖਦੇ ਹਾਂ ਆਪਣੇ ਤੂਫਾਨ ਦਾ ਹਾਲ ਚਾਲ ਕਿੱਦਾਂ ਆ। ਬੱਸ ਸਟੈਂਡ ਹਮੀਰਪੁਰ, ਸੂਬਾ ਹਿਮਾਚਲ ਪ੍ਰਦੇਸ਼। ਹਮੀਰਪੁਰ ਕਾਫੀ ਵੱਡਾ ਸ਼ਹਿਰ ਆ, ਜ਼ਿਲ੍ਹਾ ਆ ਨਾ, ਪਿੰਡਾਂ ਕਸਬਿਆਂ ਦਾ ਡਿਸਟ੍ਰਿਕਟ ਆ, ਸੂਬਾ ਹਿਮਾਚਲ ਪ੍ਰਦੇਸ਼ ਦਾ। ਮੈਂ ਕਿਹਾ ਬੱਸ ਸਟੈਂਡ 'ਤੇ ਹਮੀਰਪੁਰ ਪਹਿਲਾਂ ਚਾਹ ਪੀ ਲਈਏ ਤੇ ਚਾਹ ਦੇ ਨਾਲ ਪਕੌੜੇ, ਆਨੰਦ ਵੱਜੂਗਾ ਸਵੇਰੇ ਸਵੇਰੇ। ਆਹ ਬੱਸ 'ਚ ਉਤਰੇ ਹਾਂ ਆਪਾਂ, ਪਹੁੰਚ ਗਏ ਹਾਂ ਅਨੂ ਡਿਗਰੀ ਕਾਲਜ। ਤੇ ਤਕਰੀਬਨ ਬੱਸ ਵਿੱਚ ਸਾਰੇ ਹੀ ਸਟੂਡੈਂਟ ਹੀ ਸੀਗੇ। ਤੇ ਇੱਧਰ ਕਾਲਜ ਪੈਂਦਾ ਆ, ਉੱਥੇ ਲਈ ਸਟੂਡੈਂਟ ਇਹ ਆਉਂਦੇ ਆ। ਤੇ ਇੱਧਰ ਆਪਣਾ ਘੋੜਾ ਦੇ ਖੜਾ, ਤੇ ਪਹੁੰਚ ਗਏ ਆਪਾਂ ਦੁਕਾਨ 'ਤੇ। ਆਜੋ ਬਾਕੀ ਕਰਦੇ ਹਾਂ ਹੁਣ ਗੱਲਬਾਤ ਬਾਈ ਹੁਣਾਂ ਨਾਲ। ਲਓ ਜੀ, ਉੱਚੀ ਥਾਂ ਤੋਂ ਮਾਣੋ ਆਨੰਦ। ਰੱਖ ਲਓ ਜਾਂ ਹੀ ਰੱਖ ਲਓ, ਯਹੀਂ ਰੱਖ ਲਓ, ਕੋਈ ਗੱਲ ਨਹੀਂ। ਲੱਗੇ ਆਪਣੇ ਬਾਈ ਹੁਣੀ ਹੁਣ ਘੋੜੇ ਦੁਆਲੇ ਹੋਣ, ਟੰਗ ਤਾ ਆ।
ਤੇ ਤੁਹਾਨੂੰ ਜਿਹੜਾ ਪਹਿਲਾਂ ਦਿਖਾਲਣ ਲੱਗੇ ਸੀ, ਦੇਖੋ ਆਨੰਦ, ਬੱਦਲਵਾਈ ਹੋਈ ਉਹ ਆ। ਇੱਥੋਂ ਪੂਰਾ ਹਮੀਰਪੁਰ ਦਿਖਦਾ ਆ ਬਾਈ ਹੁਣਾਂ ਦੀ ਸ਼ੌਪ ਤੋਂ। ਤੇ ਆਹ ਦੇਖੋ, ਆਏ ਹਾਏ ਹਾਏ, ਬਹੁਤ ਸੋਹਣਾ ਖੂਬਸੂਰਤ ਨਜ਼ਾਰਾ ਵੱਜਦਾ।
ਹਲਕੇ ਪੱਟਾ ਸੀ ਫੁੱਟਿਆ ਆਈ।
ਤੇ ਬਾਈ ਹੋ ਗਿਆ ਘੋੜੇ ਦੁਆਲੇ ਆਉਣਾ।
ਹਾਂ, ਖੰਡ ਕਾ ਚਲ ਜਾਂਦੇ।
ਕੱਲ੍ਹ ਵਾਲੀ ਪ੍ਰੋਬਲਮ ਆਪਾਂ ਵੀ ਜਿਹੜੇ ਬਦਲਦੇ ਸੀਗੇ ਆਪਣੇ ਲੈਦਰ, ਤੇ ਉਹ ਫਿੱਟ ਨਹੀਂ ਪੈਂਦੇ ਹੈਗੇ ਸ਼ਿਮਾਨੋ ਦੇ। ਸ਼ਿਮਾਨੋ ਦੇ ਕਹਿੰਦੇ ਸੈੱਟ ਨਹੀਂ ਪੈਂਦੇ, ਵੀ ਟੈਟਰੋ ਦੇ ਇੰਡੀਆ 'ਚੋਂ ਮਿਲਦੇ ਨੇਗੇ। ਤੇ ਬਾਈ ਨੂੰ ਆਪਾਂ ਕਿਹਾ ਵੀ ਜਾਮ ਹੁਣ ਉਠਾ ਦਿਓ ਬਸ, ਵੀ ਕਹਿੰਦੇ ਤੇਲ ਦੇ ਵਿੱਚ ਬਬਲਸ ਬਣ ਗਏ ਆ, ਤੇਲ ਬਦਲ ਕੇ ਫਿਰ ਦੇਖਦੇ ਹਾਂ ਜੇ ਹੋ ਗਿਆ ਤਾਂ ਸੈੱਟ।
ਚੱਲ ਬੰਦ ਕਰ।
ਲਓ ਜੀ, ਤੂਫਾਨ ਦੇ ਵੀ ਲਵਾਉਣਾ ਪੈ ਗਿਆ ਇੰਜੈਕਸ਼ਨ।
ਤੁਹਾਨੂੰ ਸਾਫ ਤੇਲ ਨਿਕਲਣਾ ਸਟਾਰਟ ਹੋ ਜਾਂਦਾ ਦੋ ਤਿੰਨ ਗੜੇ ਬੁਲਬੁਲੇ।
ਆਇਓ ਜੀ, ਦੇਖਦੇ ਹਾਂ। ਹੁਣ ਸਮਾਨ ਸਮੂਨ ਕਰ ਲਿਆ ਲੱਦ ਕੇ ਆਪਾਂ ਰੈਡੀ ਤੂਫਾਨ। ਬਾਕੀ ਤੂਫਾਨ ਤੇ ਆ ਮੇਰਾ ਵੀਰ ਲਾ ਦੇ ਪੰਜਾਬ ਹੁਣ ਧੁਰ, ਗੁਰੂ ਘਰਾਂ ਦੇ ਦਰਸ਼ਨ ਕਰਦੇ ਜਾਈਏ। ਤੇ ਬਾਕੀ ਗੱਲਬਾਤ ਦਿਲ ਨੂੰ ਤਾਂ ਇੰਨੀ ਨਹੀਂ ਲੱਗੀ ਕੰਮ ਕਰਦੀ, ਬਾਕੀ ਦੇਖਦੇ ਹਾਂ ਜੇ ਟਾਈਮ ਸਰ ਜਵੇ ਆਪਣਾ। ਚਲੋ ਠੀਕ ਹੈ ਜੀ, ਛੱਡਦੇ ਹਾਂ ਲਗਾਮਾਂ ਫਿਰ ਘੋੜੇ ਦੀਆਂ, ਹੁਣ ਪਹੁੰਚਦੇ ਹਾਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ ਗੁਰਦੁਆਰਾ ਨਿਦੌਣ। ਹਾਂਜੀ, ਘੋੜੇ ਦੀਆਂ ਲਗਾਮਾਂ ਆਪਾਂ ਛੱਡ ਦਿੱਤੀਆਂ ਹੈਗੀਆਂ, ਦੋ ਕਿਲੋਮੀਟਰ ਆਏ ਸ਼ਹਿਰ ਤੋਂ ਬਾਹਰ ਨਿਕਲੇ ਚੱਲੇ ਆ, ਯਾਨੀ ਤਕਰੀਬਨ ਤਕਰੀਬਨ ਹਮੀਰਪੁਰ। ਤੇ ਟਾਈਮ ਜ਼ਿਆਦਾ ਲੱਗ ਗਿਆ ਇੱਥੇ, ਤੇ ਸਮਾਂ ਹੋ ਗਿਆ ਸਾਢੇ ਕੁ ਬਾਰਾਂ ਵਜੇ ਦਾ। ਤੇ ਮੈਂ ਕਿਹਾ ਅੱਗੇ ਜਾ ਕੇ ਕੋਈ ਖਾਣ ਨੂੰ ਮਿਲੇ ਜਾਂ ਨਾ ਮਿਲੇ ਤਾਂ ਪਤਾ ਨਹੀਂ। ਆ ਮਗਰ ਇੱਕ ਧੰਦੀ ਦਾ ਹੀ ਰੈਸਟੋਰੈਂਟ ਜਿਹਾ ਦਿਸਿਆ, ਤੇ ਮੈਂ ਕਿਹਾ ਪਰੌਂਠੇ ਖਾ ਹੀ ਲੈਂਦੇ ਆ। ਆਇਓ ਜੀ, ਖਾ ਕੇ ਪਰੌਂਠੇ ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ ਗੁਰਦੁਆਰਾ ਨਦੌਣ ਵੱਲ ਨੂੰ। ਆਇਓ ਜੀ, ਪਰੌਂਠੇ ਖਾ ਲਏ ਆ ਤੇ ਹੋ ਗਈ ਐਨਰਜੀ ਡਾਊਨਲੋਡ, ਤੇ ਛੱਡਦੇ ਆ ਹੁਣ ਲਗਾਮਾਂ ਘੋੜੇ ਦੀਆਂ ਤੂਫਾਨ ਦੀਆਂ ਨਦੌਣ ਵੱਲ ਨੂੰ। ਆ ਜਾਓ। ਲਓ ਜੀ, ਕੱਲ੍ਹ ਦਾ ਦਿਨ ਤਾਂ ਅੱਜ ਦਾ ਦਿਨ ਤਾਂ ਪਤਾ ਨਹੀਂ ਮਾਲਕ ਦੀ ਕੀ ਮਰਜ਼ੀ ਆ। ਬਾਕੀ ਜੋ ਰੱਬ ਕਰਦਾ ਚੰਗਾ ਕਰਦਾ, ਪੁੱਠੀਆਂ ਸਿੱਧਾ ਬੰਦਾ ਹੀ ਕਰਦਾ। ਤੇ ਦੋ ਦਿਨ ਹੋ ਗਏ ਆ, ਥੋੜ੍ਹੇ ਇੱਦਾਂ ਹੀ ਟਾਈਮ ਲੰਘਣ ਡਿਆ ਆ। ਆ ਹੁਣ ਤੋਂ ਰਹੀ ਤਾਂ ਮੀਂਹ ਹੋ ਗਿਆ ਸਟਾਰਟ, ਤੇ ਮੀਂਹ ਵੀ ਜ਼ੋਰਾਂ ਨਾਲ ਹੋ ਗਿਆ। ਤੇ ਘੋੜਾ ਆਪਾਂ ਲਾ ਤਾ ਹੋਇਆ ਇੱਧਰ, ਤਾਹਾਂ ਚਾੜ੍ਹ ਕੇ ਥੋੜ੍ਹਾ ਜਿਹਾ ਤੇ ਇੱਧਰੋਂ ਬਾਈ ਹੁਣਾਂ ਨੂੰ ਪੁੱਛ ਕੇ, ਗੈਸ ਏਜੰਸੀ ਜਿਹੀ ਆ ਕੋਈ, ਤੇ ਦੇਖਦੇ ਆ ਹੁਣ ਮੀਂਹ ਹਟੇ ਤੇ ਫੇਰ ਛੱਡਦੇ ਆ ਲਗਾਮਾਂ। ਸਫ਼ਰ ਤਾਂ ਅੱਜ ਥੋੜ੍ਹਾ ਹੀ ਆ, ਪਰ ਲੱਗਦਾ ਟਾਈਮ ਜਿੰਨਾ ਅੱਗੇ ਸਫ਼ਰ ਕੱਢਦੇ ਉਨਾ ਹੀ ਲੱਗ ਜਾਣਾ ਆ। ਉਹੀ ਟਾਈਮ ਪਹੁੰਚਾਂਗੇ ਸ਼ਾਮਾਂ ਨੂੰ ਹੀ। ਆਪਾਂ ਇਸ ਟਾਈਮ ਖੜ੍ਹੇ ਆ ਕਸਬਾ ਰੰਗਜ਼, ਹਿਮਾਚਲ ਪ੍ਰਦੇਸ਼, ਜ਼ਿਲ੍ਹਾ ਇਹਦਾ ਰੰਗਜ਼ ਦਾ ਆ ਹਮੀਰਪੁਰ। ਤੇ ਜਿੱਥੇ ਆਪਾਂ ਮੀਂਹ 'ਚ ਘਿਰੇ ਸੀਗੇ, ਉੱਥੋਂ ਆਪਾਂ ਦਸ ਕੁ ਕਿਲੋਮੀਟਰ ਦੀ ਦੂਰੀ 'ਤੇ ਜਾਣੀ ਆ ਗਏ ਆ। ਤੇ ਇਹ ਹਮੀਰਪੁਰ ਤੋਂ ਰੰਗਸ ਤੱਕ ਤਾਂ ਹਾਲੇ ਸਾਰੀ ਉਤਰਾਈ ਪਈ ਆ ਅੱਠ ਨੌ ਕਿਲੋਮੀਟਰ ਦੀ। ਤੇ ਅੱਗੇ ਦੇਖੋ ਹੁਣ ਚੜ੍ਹਾਈ ਪੈਂਦੀ ਜਾਂ ਉਤਰਾਈ, ਇਹ ਹੁਣ ਅੱਗੇ ਸਫ਼ਰ ਕੀਤੇ ਤੇ ਪਤਾ ਲੱਗੂਗਾ। ਆ ਜਾਓ ਵੱਧਦੇ ਆ ਨਦੌਣ ਵੱਲ ਨੂੰ।
से हुआ बगैर जाती है।
ਇਹ ਆ ਜੀ ਕਸਬਾ ਜਿਹੜਾ ਤੁਸੀਂ ਦੇਖਦੇ ਆ ਚਰੋਟੀ, ਤੇ ਡਾਕਖਾਨਾ ਇਹਦਾ ਸਦਿਆਲ, ਤੇ ਤਹਿਸੀਲ ਨਦੌਨ, ਜ਼ਿਲ੍ਹਾ ਹਮੀਰਪੁਰ, ਸੂਬਾ ਹਿਮਾਚਲ ਪ੍ਰਦੇਸ਼। ਤੇ ਇੱਧਰ ਬਾਈ ਦੀ ਚਾਹ ਦੀ ਦੁਕਾਨ ਦਿਸੀ ਸੀ ਤੇ ਮੈਂ ਕਿਹਾ ਚਾਹ ਪੀਏ ਘੁੱਟ। ਨਦੌਨ ਜਹਾਂ ਸੇ ਕਿਤਨਾ ਰਹਿ ਗਿਆ ਹੋਗਾ ਬਾਈ? ਅੱਠ ਕਿਲੋਮੀਟਰ ਰਹਿ ਗਿਆ ਨਦੌਨ, ਤੇ ਸਫ਼ਰ ਆਪਣਾ ਅੱਠ ਕਿਲੋਮੀਟਰ ਦਾ ਆ। ਗੁਰੂ ਘਰ ਆਪਾਂ ਪਹੁੰਚ ਜਾਣਾ ਆ। ਚਾਹ ਪੀਣ ਦਾ ਇੱਥੇ ਰੁਕਣ ਦਾ ਕਾਰਨ ਇਹ ਆ ਵੀ ਆਲਾ ਦੁਆਲਾ ਜੰਗਲੀ ਜਿਹਾ ਬਾਂਸ, ਚੀਲ ਦੇ ਦਰਖਤ, ਜੰਗਲੀ ਜਿਹਾ ਏਰੀਆ ਬਾਹਲਾ ਹੀ ਖੂਬਸੂਰਤ ਆ। ਦੇਖੋ ਹਰਿਆ ਭਰਿਆ, ਇਸ ਕਰਕੇ ਰੁਕ ਗਏ। ਉਹ ਸਾਹਮਣੇ ਦੇਖੋ ਨਜ਼ਾਰਾ ਹੀ ਵੱਜਾ ਪਿਆ ਰੁੜਕੀ ਵਾਲਿਆ। ਤੇ ਇੱਧਰ ਆਪਣਾ ਤੂਫਾਨ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਤੇ ਇੱਧਰਲਾ ਏਰੀਆ ਵੀ ਦਿਖਾ ਦਈਏ ਮੈਂ ਕਿਹਾ ਤੁਹਾਨੂੰ, ਚੀਲ ਦੇ ਦਰਖਤ ਤੇ ਜੰਗਲੀ ਜਿਹਾ ਏਰੀਆ, ਪਿੰਡਾਂ ਦਾ ਮਾਹੌਲ ਬਾਹਲਾ ਹੀ ਸੋਹਣਾ ਆ ਇੱਧਰ। ਹਾਈਵੇ ਥੋੜ੍ਹਾ ਹੀ ਪੈਂਦਾ ਤੇ ਪਿੰਡ ਜ਼ਿਆਦਾ ਪੈਂਦੇ ਆ ਇਹ। ਜਦੋਂ ਆਪਾਂ ਮੰਡੀ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਜੀ ਦਸਵੀਂ ਪਾਤਸ਼ਾਹੀ ਦੇ ਗੁਰੂ ਘਰਾਂ ਦੇ ਦਰਸ਼ਨ ਕਰਨ ਨਿਕਲਦੇ ਆ ਤੇ ਸਫ਼ਰ ਕਰਦੇ ਆ ਅਨੰਦਪੁਰ ਸਾਹਿਬ ਤੱਕ, ਬਾਹਲਾ ਹੀ ਆਨੰਦ ਵੱਜਾ। ਆ ਜਾਓ ਚਾਹ ਪੀਂਦੇ ਆ ਪਹਿਲਾਂ। ਲਓ ਜੀ ਚਾਹ ਪੀ ਕੇ ਆਪਾਂ ਛੱਡੀਆਂ ਸੀ ਲਗਾਮਾਂ ਆਪਣੇ ਤੂਫਾਨ ਦੀਆਂ, ਤੇ ਹੌਲੀ ਹੌਲੀ ਮਸਤੀ ਮਾਰਦੇ, ਕਿਉਂਕਿ ਸਫ਼ਰ ਅੱਜ ਆਪਣਾ ਥੋੜ੍ਹਾ ਹੀ ਸੀਗਾ ਆਪਣਾ ਹਮੀਰਪੁਰ ਤੋਂ। ਪੂਰਾ ਆਨੰਦ ਮਾਣਦੇ ਸਫ਼ਰ ਦਾ ਪਹੁੰਚ ਗਏ ਆਪਾਂ।
ਇਸ ਆਲੇ ਦੁਆਲੇ ਪਿੰਡਾਂ ਦੀ, ਕਸਬਿਆਂ ਦੀ ਆ ਤਹਿਸੀਲ ਨਾਦੌਨ। ਪਹੁੰਚੇ ਆਪਾਂ ਨਾਦੌਨ। ਜਿੱਦਾਂ ਤੁਹਾਨੂੰ ਪਤਾ ਹੀ ਆ, ਹਮੀਰਪੁਰ ਤੋਂ ਆਪਾਂ ਸਟਾਰਟਿੰਗ ਵੇਲੇ ਦੱਸਿਆ ਸੀ ਗੁਰੂ ਘਰ ਪਹੁੰਚਾਂਗੇ ਨਾਦੌਨ। ਇਤਿਹਾਸਕ ਗੁਰੂ ਘਰ ਆ ਜੀ ਇੱਥੇ ਦਸਵੀਂ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ। ਤੇ ਆਹ ਜਿੱਧਰੋਂ ਜਿੱਧਰ ਨੂੰ ਕੈਮਰਾ ਆ ਆਪਣਾ, ਉਹ ਗੱਡੀ ਆਉਂਦੀ ਆ, ਇਹ ਰੋਡ ਚੱਲ ਜਾਂਦਾ ਆ ਆਪਣੇ ਜਵਾਲਾ ਜੀ ਨੂੰ ਤੇ ਕਾਂਗੜੇ ਨੂੰ। ਜਵਾਲਾ ਜੀ ਸਾਰੀ ਇੱਥੋਂ ਦਸ ਕੁ ਕਿਲੋਮੀਟਰ ਆ ਤੇ ਕਾਂਗੜਾ ਹੈਗਾ ਆ ਇੱਥੋਂ ਪੈਂਤੀ ਕਿਲੋਮੀਟਰ ਦੀ ਦੂਰੀ ਤੇ। ਇਹ ਜਾਣੀ ਕਿ ਆਪਾਂ ਮੰਡੀ ਤੋਂ ਆਨੰਦਪੁਰ ਵਾਲਾ ਰੋਡ ਛੱਡ ਕੇ ਇੱਧਰ ਆ ਗਏ ਆ ਆਪਣੇ ਮਕਲੋੜਗੰਜ ਵਾਲੇ ਰੋਡ ਵੱਲ ਨੂੰ, ਤੇ ਨੈਣਾ ਦੇ ਆਪਣੇ ਚਿੰਤਪੁਰਨੀ, ਜਵਾਲਾ ਜੀ ਤੇ ਕਾਂਗੜਾ ਦੇਵੀ ਵਾਲੇ ਰੋਡ ਵੱਲ ਨੂੰ। ਕਹਿੰਦੇ ਹੁਣ ਕਿੱਧਰ ਰੁੜਕੀ ਵਾਲਾ ਘੁੰਮੀ ਜਾਂਦਾ ਆ, ਗਿਆ ਕਿੱਧਰ ਨੂੰ ਸੀਗਾ। ਇਹੀ ਆਪਾਂ ਕਿਹਾ ਸੀਗਾ ਸਫ਼ਰ ਤੇ ਤੁਰਨ ਲੱਗਿਆਂ ਨੇ ਪਹਿਲਾਂ ਹੀ ਬਈ ਸਰਕਟ ਵੀ ਕਰਾਂਗੇ ਪੂਰਾ ਤੇ ਥੋੜ੍ਹਾ ਜਿਹਾ ਸਾਈਕਲਿਸਟਾਂ ਤੋਂ ਵੱਖਰਾ ਕਰਾਂਗੇ। ਉਹ ਵੱਖਰਾ ਆਪਣਾ ਇਹੀ ਆ ਵੀ ਗੁਰੂ ਘਰਾਂ ਦੇ ਦਰਸ਼ਨ। ਤੇ ਆਹ ਜਿਹੜਾ ਇੱਧਰ ਦੂਜਾ ਰੋਡ ਆ ਚੌਂਕ ਦੇ ਇੱਧਰਲੇ ਹੱਥ ਆ ਜਿੱਧਰ ਨੂੰ ਕੈਮਰਾ ਆ, ਇਹ ਚੱਲ ਜਾਂਦਾ ਅੰਬ ਨਹਿਰੀਆਂ ਤੇ ਹੁਸ਼ਿਆਰਪੁਰ। ਹੁਸ਼ਿਆਰਪੁਰ ਆ ਇੱਥੋਂ ਅੱਸੀ ਕਿਲੋਮੀਟਰ, ਪਰ ਆਪਾਂ ਹੁਸ਼ਿਆਰਪੁਰ ਵੱਲ ਨੂੰ ਜਾਣਾ ਨਗਾ। ਇਹ ਨਹੀਂ ਦੇਖਣਾ ਵੀ ਨੇੜੇ ਆ ਗਏ ਤਾਂ ਪੰਜਾਬ ਉੱਧਰ ਨੂੰ ਹੋ ਜਾਈਏ, ਆਪਾਂ ਥੋੜ੍ਹਾ ਜਿਹਾ ਹੋਰ ਬਲ ਪਾਵਾਂਗੇ ਅੱਗੇ। ਉਹ ਤੁਹਾਨੂੰ ਵੀ ਵੀਡੀਓ ਅਗਲੀਆਂ ਪਤਾ ਲੱਗਿਆ ਹੀ ਜਾਣਾ ਆ। ਆ ਜਾਓ, ਪਹਿਲਾਂ ਇੱਥੋਂ ਹੁਣ ਪੁੱਛਦੇ ਹਾਂ ਗੁਰਦੁਆਰਾ ਸਾਹਿਬ ਕਿੱਧਰ ਆ ਤੇ ਜਾਂ ਲਾਉਂਦੇ ਆ ਲੋਕੇਸ਼ਨ, ਕਿਉਂਕਿ ਆਪਾਂ ਪਹਿਲੀ ਵਾਰੀ ਆਏ ਆ ਸ਼ਹਿਰ ਦੇ ਵਿੱਚ, ਨਦੌਨ ਦੇ ਵਿੱਚ। ਲਓ ਸੰਗਤ ਜੀ, ਗੁਰੂ ਅਕਾਲ ਪੁਰਖ ਸੱਚੇ ਜੀਆਂ ਦੀ ਮਿਹਰ ਸਦਕਾ ਪਹੁੰਚ ਗਏ ਆਪਾਂ ਜੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ ਇਤਿਹਾਸਕ ਸਥਾਨ ਗੁਰਦੁਆਰਾ ਸ਼ਹਿਰ ਨਦੌਨ। ਤੇ ਉੱਧਰ ਆਪਾਂ ਲਾਤਾ ਘੋੜਾ ਆਪਣਾ, ਇੱਧਰ ਆਪਣਾ ਘੋੜਾ। ਤੇ ਗੁਰੂ ਘਰ ਪਹੁੰਚ ਕੇ ਪਹਿਲਾਂ ਆਪਣੀ ਕੋਸ਼ਿਸ਼ ਇਹ ਹੁੰਦੀ ਆ ਵੀ ਕਮਰੇ ਦਾ ਪਤਾ ਕਰੀਏ, ਤੇ ਇਹ ਕੰਮ ਹੁਣ ਵੀ ਕਰਾਂਗੇ ਆਪਾਂ। ਪਹਿਲਾਂ ਕਮਰੇ ਦਾ ਪਤਾ ਕਰਦੇ ਹਾਂ ਤੇ ਜਦ ਤੇ ਤੁਸੀਂ ਬਾਹਰੋਂ ਦਰਸ਼ਨ ਕਰੋ ਦਰਬਾਰ ਦੇ। ਇੱਧਰ ਆ ਜੀ ਗੁਰੂ ਘਰ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸੱਚੇ ਪਾਤਸ਼ਾਹ ਸਭ ਤੇ ਮਿਹਰ ਭਰਿਆ ਹੱਥ ਰੱਖਣਾ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਹਾਂਜੀ, ਗੁਰੂ ਘਰ ਆਪਾਂ ਤੁਹਾਨੂੰ ਪਤਾ ਪਹੁੰਚ ਗਏ ਸੀਗੇ, ਪਿਛਲੀ ਕਲਿੱਪ 'ਚ ਤੁਸੀਂ ਦੇਖ ਹੀ ਲਿਆ ਆ। ਅਤੇ ਕਮਰਾ ਆਪਾਂ ਨੂੰ ਪਰਮਾਨੈਂਟ ਨਹੀਂ ਮਿਲਿਆ ਹੈਗਾ, ਯਾਨੀ ਪਰਮਾਨੈਂਟ ਆ, ਪੱਕਾ ਨਹੀਂ ਮਿਲਿਆ ਹੈਗਾ। ਉੱਦਾਂ ਦੇ ਦਿੱਤਾ ਆ ਉਹਨੇ, ਕਿਉਂਕਿ ਪਰ ਇੱਥੇ ਉਹਨਾਂ ਦੀ ਵੀ ਮਜਬੂਰੀ ਆ ਅਤੇ ਕੈਂਪ ਲੱਗਾ ਆ ਗੁਰਮਤਿ ਪ੍ਰਚਾਰ ਦਾ। ਅਤੇ ਤਖਤ ਸ਼੍ਰੀ ਕੇਸਗੜ੍ਹ ਅਨੰਦਪੁਰ ਸਾਹਿਬ ਤੋਂ ਬੱਸਾਂ ਆਈਆਂ ਆ ਦੋ ਤਿੰਨ, ਅਤੇ ਉਹਦੇ ਕਰਕੇ ਸੰਗਤ ਆ। ਅਤੇ ਕਮਰਾ ਆਪਾਂ ਨੂੰ ਜਿੱਦਾਂ ਪਰਮਾਨੈਂਟ ਨੂੰ ਲਿਖਤਾ ਆ ਰਜਿਸਟਰ 'ਤੇ, ਅਤੇ ਕਹਿੰਦੇ ਕੋਈ ਨਹੀਂ ਤੁਸੀਂ ਰੁਕੋ, ਸਮਾਨ ਸਮੂਨ ਰੱਖ ਲਿਆ ਆਪਾਂ ਕਮਰੇ 'ਚ, ਅਤੇ ਜੇ ਸੰਗਤ ਆ ਗਈ ਹੋਰ ਤਾਂ ਫਿਰ ਆਪਾਂ ਨੂੰ ਇਹ ਖਾਲੀ ਕਰਨਾ ਪਊਗਾ। ਅਤੇ ਆਪਾਂ ਕਿਹਾ ਜੀ ਕੋਈ ਚੱਕਰ ਨਹੀਂ, ਬਸ ਬਰਾਂਡੇ 'ਚ ਰਾਤ ਨੂੰ ਸੌਣ ਜੋਗਾ ਦੇ ਦਿਓ ਅਤੇ ਸਮਾਨ ਆਪਣਾ ਸਾਂਭ ਹੋਇਆ ਰਹੇ, ਬਸ ਇਹੀ ਆ। ਅਤੇ ਠੀਕ ਹੈ ਜੀ, ਹੁਣ ਆਪਾਂ ਰੈਸਟ ਵੀ ਕਰ ਲਈ ਆ ਇੱਕ ਦੋ ਘੰਟੇ, ਅਤੇ ਆ ਜਾਓ ਪਹਿਲਾਂ ਹੁਣ ਗੁਰੂ ਘਰ ਦਰਸ਼ਨ ਕਰਦੇ ਹਾਂ, ਲਵਾਉਂਦੇ ਹਾਂ ਗੁਰੂ ਚਰਨਾਂ 'ਚ ਹਾਜ਼ਰੀ, ਫੇਰ ਆਨੰਦ ਵੱਜਣਾ ਪੂਰਾ ਕਿ ਨਹੀਂ। ਆ ਜਾਓ ਚੱਲਦੇ ਹਾਂ ਆਪਾਂ ਹੁਣ ਗੁਰੂ ਘਰ, ਕਮਰੇ 'ਚੋਂ ਨਿਕਲੀਏ ਬਾਹਰ। ਸੰਗਤ ਜੀ ਕਰੋ ਜੀ ਪਹਿਲਾਂ ਤਾਂ ਦਰਬਾਰ ਦੇ ਦਰਸ਼ਨ।
ਕੁਦਰਤ ਕਵਣ ਕਹਾ ਵਿਚਾਰ,
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ,
ਵਾਰਿਆ ਨਾ ਜਾਵਾ ਏਕ ਵਾਰ।
ਇਤਿਹਾਸਕ ਗੁਰਦੁਆਰਾ ਨਾਦੌਣ ਸਾਹਿਬ।
ਜੋ ਤੁਧ ਭਾਵੈ ਸੋਈ ਭਲੀ ਕਾਰ,
ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ।
ਤੂੰ ਸਦਾ ਸਲਾਮਤ ਨਿਰੰਕਾਰ।
ਤੇ ਜਾਣੈ ਗੁਲਾਮਾਂ ਨਾਲ ਆਪੇ ਜਾਣੈ ਨਹੀਂ ਕਹਿਣਾ ਨਾ, ਆਪੈ ਜਾਣੈ।
ਸੰਗਤ ਜੀ, ਆਪਾਂ ਅੰਦਰ ਦਰਬਾਰ ਦੀ ਵੀਡੀਓ ਇਸ ਕਰਕੇ ਨਹੀਂ ਬਣਾਈ ਆ, ਤੁਹਾਨੂੰ ਸੁਣਦਾ ਹੀ ਆ, ਗੁਰਬਾਣੀ ਦੀ ਸੰਥਿਆ ਦੇ ਰਹੇ ਆ,
ਮਤਲਬ ਜਿੱਥੇ ਲਾਮ ਲੱਗੀ ਲਾਮ ਬੋਲਣੀ, ਜਿੱਥੇ ਗੁਲਾਮ ਲੱਗੀ ਹੈ ਗੁਲਾਮ ਬੋਲਣੀ।
ਜਾਣੀ ਕਿ ਸਿੱਖ ਵਿਦਿਆਰਥੀਆਂ ਨੂੰ ਬਹੁਤ ਵਧੀਆ ਉਪਰਾਲਾ ਹੈ ਸਿੱਖ ਮਿਸ਼ਨਰੀ ਆ ਕਾਲਜ ਵਾਲਿਆਂ ਦਾ।
ਨਾਨਕ ਵੱਡਾ ਆਖੀਐ ਆਪੇ ਜਾਣੈ ਆਪ।
ਤੇ ਕੈਂਪ ਲੱਗਾ ਆ ਇੱਥੇ ਗੁਰਮਤਿ ਪ੍ਰਚਾਰ ਦਾ, ਤੇ ਗੁਰਮਤਿ ਦੇ ਨਾਲ ਸੰਥਿਆ ਦੇ ਰਹੇ ਆ ਗੁਰਬਾਣੀ ਦੀ, ਤੇ ਨਾਲ ਨਾਲ ਆਪਣੇ ਗੁਰਬਾਣੀ ਦੀ ਵਿਆਖਿਆ ਵੀ ਕਰ ਰਹੇ ਆ।
ਸਾਲਾਹੀ ਸਾਲਾਹ। ਕੇਤੀ ਸੁਰਤ ਨ ਪਾਈਆ। ਨਦੀਆ ਉਤਰ ਬਾਹ। ਜਿਵੜ ਉੱਚਾ ਹੋਵੈ ਕੋਇ, ਜੇ ਕੋ ਜਾਣੈ ਸੋਇ। ਜੇਵਡ ਆਪ ਜਾਣੈ। ਬਹੁਤਾ ਸਰਬ ਲਿਖਿਆ ਨਾ ਜਾਏ। ਵੱਡਾ ਦਾਤਾ ਤਿਲ ਨਾ ਕਮਾਏ। ਕੇਤੇ ਮੰਗਹਿ ਜੋਧ ਅਪਾਰ। ਕੇਤਿਆ ਗਣਤ ਨਹੀਂ ਵਿਚਾਰ। ਕੇਤੇ ਖਾਕੋ ਤੁਟਹਿ ਬੇਕਾਰ। ਕੇਤੇ ਲੈ ਲੈ ਉਤਰ ਪਾਏ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੋ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਸੰਗਤ ਜੀ, ਇਹ ਪਵਿੱਤਰ ਸਥਾਨ ਹੈ ਜੀ ਇਤਿਹਾਸਕ ਗੁਰਦੁਆਰਾ ਨਦੌਣ ਸਾਹਿਬ ਜੀ। ਸੰਗਤ ਜੀ, ਆਇਓ ਜੀ, ਇਤਿਹਾਸ ਬਾਰੇ ਥੋੜ੍ਹੀ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਦੇ ਹਾਂ ਜੀ। ਸੰਗਤ ਜੀ, ਨਦੌਣ ਸਾਹਿਬ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦੂਸਰੀ ਜੰਗ ਦੇ ਤੌਰ 'ਤੇ ਜਾਣਿਆ ਜਾਂਦਾ ਹੈ। ਸੰਗਤ ਜੀ, ਗੁਰੂ ਜੀ ਨੇ ਬਿਲਾਸਪੁਰ ਦੇ ਰਾਜਾ ਭੀਮ ਚੰਦ ਦੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਪਹਾੜੀ ਰਾਜਿਆਂ ਦੀ ਮਦਦ ਕਰਨ ਲਈ ਮੁਗਲ ਸੈਨਾਪਤੀ ਹਲਫ ਖਾਂ ਦੇ ਵਿਰੁੱਧ ਸੋਲਾਂ ਸੌ ਨੱਬੇ ਈਸਵੀ ਨੂੰ ਜੰਗ ਲੜੀ ਅਤੇ ਹਲਫ ਖਾਂ ਨੂੰ ਭਜਾ ਦਿੱਤਾ। ਸੰਗਤ ਜੀ, ਇਹ ਹਲਫ ਖਾਂ ਜਿਹੜਾ ਸੀ, ਇਹ ਪਹਾੜੀ ਰਾਜਿਆਂ ਤੋਂ ਧੱਕੇ ਨਾਲ ਲਗਾਨ ਮੰਗਦਾ ਸੀਗਾ ਅਤੇ ਗੁਰੂ ਜੀ ਤਾਂ ਨਾ ਜ਼ੁਲਮ ਦੇਖ ਸਕਦੇ ਸੀ, ਨਾ ਕਿਸੇ 'ਤੇ ਕਰਦੇ ਸੀ ਅਤੇ ਨਾ ਸਹਿੰਦੇ ਸੀ। ਇਸ ਕਰਕੇ ਉਹਨਾਂ ਨੇ ਇਹਨਾਂ ਪਹਾੜੀ ਰਾਜਿਆਂ ਦੀ ਮਦਦ ਕੀਤੀ ਅਤੇ ਸੋਲਾਂ ਸੌ ਨੱਬੇ ਈਸਵੀ ਨੂੰ ਜੰਗ ਲੜੀ ਅਤੇ ਹਲਫ ਖਾਂ ਨੂੰ ਭਜਾ ਦਿੱਤਾ। ਅਤੇ ਸੰਗਤ ਜੀ, ਭੱਜਿਓ ਹਲਫ ਖਾਨ ਨਾ ਖਾਨਾ ਸੰਵਾਰਿਓ। ਗੁਰੂ ਜੀ ਨੇ ਜੰਗ ਜਿੱਤ ਕੇ ਫਤਿਹ ਦਾ ਤੀਰ ਛੱਡਿਆ। ਉਹ ਜਗ੍ਹਾ ਫਤਿਹਪੁਰ ਦੇ ਨਾਮ ਨਾਲ ਜਾਣੀ ਜਾਂਦੀ ਹੈ, ਜੋ ਕਿ ਨਦੌਣ ਸਾਹਿਬ ਤੋਂ ਪੰਜ ਕਿਲੋਮੀਟਰ ਦੂਰ ਹੈ। ਜੰਗ ਤੋਂ ਬਾਅਦ ਗੁਰੂ ਜੀ ਇੱਥੇ ਅੱਠ ਦਿਨ ਰਹੇ ਅਤੇ ਨੌਵੇਂ ਦਿਨ ਵਾਪਸ ਸ੍ਰੀ ਅਨੰਦਪੁਰ ਸਾਹਿਬ ਚਲੇ ਗਏ। ਇਸ ਜਗ੍ਹਾ ਦਾ ਜ਼ਿਕਰ ਬਚਿੱਤਰ ਨਾਟਕ ਵਿੱਚ ਵੀ ਕੀਤਾ ਗਿਆ ਹੈ। ਸੰਗਤ ਜੀ, ਇਹ ਜੋ ਜਗ੍ਹਾ ਹੈ ਫਤਿਹਪੁਰ ਦੇ ਨਾਮ ਨਾਲ ਜਾਣੀ ਜਾਂਦੀ, ਇਹ ਜਗ੍ਹਾ ਅੱਜ ਵੀ ਅੱਜ ਯਾਨੀ ਕਿ ਸੰਗਤ ਜੀ ਇਹ ਸਰਕਾਰ ਦੇ ਅੰਡਰ ਆ, ਇੱਥੇ ਜਾਣ ਦੀ ਮਨਾਹੀ ਆ ਅਤੇ ਸਿਰਫ ਸਾਲ ਦੇ ਵਿੱਚ ਦੋ ਵਾਰੀ ਜੋ ਨਗਰ ਕੀਰਤਨ ਹੁੰਦਾ, ਉਦੋਂ ਉੱਥੇ ਨਗਰ ਕੀਰਤਨ ਜਾਂਦਾ ਆ ਜੀ। ਅਤੇ ਪਰ ਉੱਥੇ ਆਮ ਬੰਦੇ ਨੂੰ ਜਾਣ ਦੀ ਮਨਾਹੀ ਆ, ਉਹ ਸਰਕਾਰ ਦੇ ਅੰਡਰ ਆ ਜਗ੍ਹਾ। ਅਤੇ ਬਾਕੀ ਕੋਸ਼ਿਸ਼ ਚੱਲ ਰਹੀ ਆ ਗੁਰੂ ਘਰ ਦੀ ਵੀ ਉਹ ਜਗ੍ਹਾ ਕਿਸ ਤਰ੍ਹਾਂ ਮਿਲੇ। ਨਦੀ ਪੇ ਦੀਨ ਅਸ਼ਟ ਕੀਨੇ ਮੁਕਾਮ, ਭਲੀ ਭਾਂਤ ਦੇਖੇ ਸਭੇ ਰਾਜ ਧਾਮ। ਸੰਗਤ ਜੀ, ਇਹ ਸੀ ਇਤਿਹਾਸ ਜੀ ਗੁਰਦੁਆਰਾ ਸ੍ਰੀ ਨਦੌਣ ਸਾਹਿਬ ਜੀ ਦਾ। ਜੇ ਕੋਈ ਜਾਣਕਾਰੀ ਦਿੰਦੇ ਹੋਏ ਦਾਸ ਤੋਂ ਕੋਈ ਭੁੱਲ ਹੋਈ ਹੋਵੇ ਜਾਂ ਕੋਈ ਗਲਤੀ ਹੋਈ ਹੋਵੇ ਤਾਂ ਖਿਮਾ ਦਾ ਜਾਚਕ ਆ ਜੀ। ਠੀਕ ਹੈ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਨੂੰ ਜਗਤਾਰ ਬਾਈ ਨੇ ਕਿਹਾ ਸੀਗਾ ਵੀ ਪੌੜੀਆਂ ਚੜ੍ਹ ਕੇ ਕੋਠੇ ਚੜ੍ਹ ਜੀ ਸ਼ਾਮ ਨੂੰ, ਬਹੁਤ ਆਨੰਦ ਵੱਜਦਾ ਆ। ਦੇਖੋ ਜੀ ਇੱਧਰ ਗੁਰੂ ਘਰ ਹੈ, ਸੱਚੀ ਆਨੰਦਮਈ ਆ ਸਾਰਾ ਕੁਛ। ਤੇ ਇੱਧਰਲੀ ਸਾਈਡ ਸ਼ਹਿਰ ਨਦੌਣ।
ਤੇ ਤੇ ਇੱਧਰ ਵਗਦਾ ਸਤਲੁਜ ਦਰਿਆ। ਸੱਚੀ ਬਹੁਤ ਆਨੰਦ ਆ। ਸਤਲੁਜ ਦਰਿਆ ਦੇ ਕੰਢੇ ਤੇ ਵਸਿਆ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ ਗੁਰਦੁਆਰਾ ਨੰਦੌਣ ਸਾਹਿਬ, ਹਿਮਾਚਲ ਪ੍ਰਦੇਸ਼। ਪੂਰਾ ਆਨੰਦ ਆ ਜੀ ਇਹ ਨਾ। ਦੇਖੋ ਜੀ, ਆਹ ਸ਼ਹਿਰ ਤੇ ਇੱਧਰ ਸਤਲੁਜ ਦਰਿਆ।